ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗਾਥਾ ਯਾਦ ਆ ਗਈ, ਏਥਨ ਦੀ ਗੱਲ। ਏਥਨ ਪੁਰਾਣਾ ਨਾਮ ਉਸ ਇਲਾਕੇ ਦਾ ਯੂਨਾਨ ਸੀ, ਸ਼ਹਿਰ ਐਥਨ। ਸਾਗਰ ਦੇ ਤਟ ਤੇ ਸੁਕਰਾਤ ਵਕਤ ਦਾ ਦਾਰਸ਼ਨਿਕ ਪੁਰਸ਼ ਟਹਿਲ ਰਿਹਾ ਹੈ। ਉਹਦੇ ਕੰਨਾਂ ਦੇ ਵਿੱਚ ਇੱਕ ਬੱਚੇ ਦੇ ਰੋਣ ਦੀ ਆਵਾਜ਼ ਪੈ ਗਈ। ਜਦ ਕੋਲ ਸੁਕਰਾਤ ਗਏ, ਬੱਚੇ ਦੇ ਸਿਰ ਤੇ ਹੱਥ ਰੱਖਿਆ, ਆਖਿਆ, ਕਿਉਂ ਰੋ ਰਹੇ ਹੈ? ਕਿਉਂ ਜ਼ਾਰੋ ਜ਼ਾਰ ਰੋ ਰਹੇ ਹੈ? ਬੱਚੇ ਦੇ ਹੱਥ ਦੇ ਵਿੱਚ ਪਿਆਲਾ ਸੀ। ਆਖਣ ਲੱਗਾ, ਬਾਬਾ, ਇਹ ਜਿਹੜਾ ਸਮੁੰਦਰ ਹੈ ਨਾ, ਇਹਨੂੰ ਮੈਂ ਪਿਆਲੇ ਦੇ ਵਿੱਚ ਭਰਨਾ ਚਾਹੁੰਦਾ, ਪਰ ਮੈਂ ਭਰ ਭਰ ਕੇ ਥੱਕ ਗਿਆ, ਇਹ ਸਮੁੰਦਰ ਮੇਰੇ ਪਿਆਲੇ 'ਚ ਆਉਂਦਾ ਹੀ ਨਹੀਂ, ਬਚ ਰਹਿੰਦਾ। ਕਿਉਂ ਬਚਦਾ ਹੈ? ਮੇਰੇ ਪਿਆਲੇ 'ਚ ਆਉਣਾ ਚਾਹੀਦਾ ਹੈ ਸਾਰੇ ਦਾ ਸਾਰਾ। ਕਹਿੰਦੇ ਨੇ ਬੱਚੇ ਦੀ ਇਹ ਗੱਲ ਸੁਣ ਕੇ ਸੁਕਰਾਤ ਵੀ ਰੋਣ ਲੱਗ ਪਿਆ ਜ਼ਾਰੋ ਜ਼ਾਰ। ਮਾਸੂਮੀਅਤ ਨਾਲ ਇਹ ਬੱਚਾ ਪੁੱਛਦਾ ਹੈ ਉਸ ਬੁੱਢੇ ਦਾਰਸ਼ਨਿਕ ਨੂੰ, ਬਾਬਾ, ਤੇਰਾ ਪਿਆਲਾ ਕਿੱਥੇ ਹੈ? ਤੂੰ ਵੀ ਮੇਰੀ ਤਰ੍ਹਾਂ ਰੋਣ ਲੱਗ ਪਿਆ। ਬੰਦੇ ਦੀ ਆਦ ਭਾਸ਼ਾ ਹੱਸਣਾ ਤੇ ਰੋਣਾ ਹੈ। ਬੱਚਾ ਜਨਮ ਤੋਂ ਜਿਹੜੀ ਭਾਸ਼ਾ ਲੈ ਕੇ ਆਉਂਦਾ ਹੈ, ਹੱਸਣਾ ਤੇ ਰੋਣਾ ਪ੍ਰਾਕਿਰਤਿਕ ਹੈ, ਰੱਬੋਂ ਹੈ। ਔਰ ਇਹ ਬੋਲੀ ਸਾਂਝੀ ਹੈ, ਇੱਕਦਮ ਸਮਝ ਦੇ ਚ ਆ ਜਾਂਦੀ ਹੈ। ਕੋਈ ਹੱਸ ਰਿਹਾ ਹੋਵੇ ਬੱਚਾ ਤੇ ਅਸੀਂ ਇੰਜ ਨਹੀਂ ਕਹਿ ਸਕਦੇ ਇਹ ਇੰਗਲਿਸ਼ ਦੇ ਚ ਹੱਸਦਾ ਪਿਆ ਹੈ ਜਾਂ ਪੰਜਾਬੀ ਦੇ ਚ ਹੱਸ ਰਿਹਾ ਹੈ, ਜਰਮਨ ਦੇ ਚ ਹੱਸ ਰਿਹਾ ਜਾਂ ਫ੍ਰੈਂਚ ਦੇ ਚ ਹੱਸ ਰਿਹਾ ਹੈ, ਇਹ ਸੰਸਕ੍ਰਿਤ ਦੇ ਚ ਹੱਸਦਾ ਪਿਆ ਕਿ ਪਰਸ਼ੀਅਨ ਦੇ ਚ ਹੱਸ ਰਿਹਾ ਹੈ ਜਾਂ ਅਰਬੀ ਦੇ ਚ ਹੱਸ ਰਿਹਾ ਹੈ। ਹੱਸਣਾ ਇੱਕਦਮ ਸਮਝ ਦੇ ਚ ਆ ਜਾਂਦਾ ਹੈ ਔਰ ਸਾਰੀ ਦੁਨੀਆ ਦਾ ਹੱਸਣਾ ਇੱਕ। ਪਰ ਜੇ ਕੋਈ ਰੋ ਰਿਹਾ ਹੋਵੇ ਤੇ ਅਸੀਂ ਨਹੀਂ ਕਹਿੰਦੇ ਹਿੰਦੀ ਦੇ ਚ ਰੋ ਰਿਹਾ ਹੈ, ਸਿੰਧੀ ਦੇ ਚ ਰੋ ਰਿਹਾ ਹੈ, ਪਸ਼ਤੋ ਦੇ ਚ ਰੋ ਰਿਹਾ ਹੈ, ਅਰਬੀ ਦੇ ਚ ਰੋ ਰਿਹਾ ਹੈ ਜਾਂ ਇੰਗਲਿਸ਼ ਦੇ ਚ ਰੋ ਰਿਹਾ ਹੈ ਜਾਂ ਫ੍ਰੈਂਚ ਦੇ ਚ ਰੋ ਰਿਹਾ। ਰੋ ਰਿਹਾ, ਰੋਣਾ ਇੱਕਦਮ ਸਮਝ ਚ ਆ ਜਾਂਦਾ ਹੈ, ਹੱਸਣਾ ਇੱਕਦਮ ਸਮਝ ਦੇ ਚ ਆ ਜਾਂਦਾ ਹੈ। ਜਨਮ ਤੋਂ ਜਿਹੜੀ ਭਾਸ਼ਾ ਮਨੁੱਖ ਲੈ ਕੇ ਆਇਆ ਹੈ, ਹੱਸਣਾ ਰੋਣਾ, ਪਰਮਾਤਮਾ ਦੇ ਬੰਦੇ ਜਦ ਕਦੀ ਪਰਮਾਤਮਾ ਨਾਲ ਜੁੜਦੇ ਨੇ, ਮਹਾਰਾਜ ਕਹਿੰਦੇ, ਰੰਗ ਹੱਸੇ ਰੰਗ ਰੋਵੇ, ਚੁੱਪ ਵੀ ਕਰ ਜਾਏ, ਪਰਵਾਹ ਨਾਹੀ ਕਿਸੇ ਕੇਰੀ, ਬਾਝ ਸੱਚੇ ਨਾਇ। ਉਹਨਾਂ ਦਾ ਹੱਸਣਾ ਵੀ ਕਿਸੇ ਰੰਗ ਨੂੰ ਪ੍ਰਗਟ ਕਰਦਾ ਹੈ, ਉਹਨਾਂ ਦਾ ਰੋਣਾ ਵੀ ਕਿਸੇ ਭਗਤੀ ਤੇ ਪ੍ਰਮਾਤਮਾ ਦੀ ਛਾਪ ਨੂੰ ਪ੍ਰਗਟ ਕਰਦਾ ਹੈ। ਉਹਨਾਂ ਦੇ ਹਾਸੇ ਦੇ ਵਿੱਚ ਵੀ ਪ੍ਰਮਾਤਮਾ, ਉਹਨਾਂ ਦੇ ਰੋਣੇ ਦੇ ਵਿੱਚ ਵੀ ਪ੍ਰਮਾਤਮਾ। ਰੰਗ ਹੱਸੇ ਰੰਗ ਰੋਵੇ, ਚੁੱਪ ਵੀ ਕਰ ਜਾਏ, ਪਰਵਾਹ ਨਾਹੀ ਕਿਸੇ ਕੇਰੀ, ਬਾਝ ਸੱਚੇ ਨਾਇ। ਸੁਕਰਾਤ ਵੀ ਰੋਣ ਲੱਗ ਪਿਆ। ਤੇ ਇਹ ਬੱਚਾ ਸੁਕਰਾਤ ਨੂੰ ਪੁੱਛਦਾ, ਬਾਬਾ ਤੇਰਾ ਪਿਆਲਾ ਕਿੱਥੇ ਹੈ? ਤੂੰ ਵੀ ਮੇਰੀ ਤਰ੍ਹਾਂ ਰੋਣ ਲੱਗ ਪਿਆ, ਤੂੰ ਵੀ ਦੁਖੀ ਜਾਪਦਾ। ਸੁਕਰਾਤ ਕਹਿੰਦਾ, ਐ ਮੇਰੇ ਬੱਚੇ, ਮੇਰਾ ਪਿਆਲਾ ਵੀ ਮੇਰੇ ਕੋਲ ਹੈ। ਤੂੰ ਇਸ ਪਿਆਲੇ ਵਿੱਚ ਸਾਰੇ ਦੇ ਸਾਰੇ ਸਮੁੰਦਰ ਨੂੰ ਭਰਨਾ ਚਾਹੁੰਦਾ ਹੈ, ਮੈਂ ਛੋਟੇ ਜਿਹੇ ਦਿਮਾਗ ਦੇ ਪਿਆਲੇ ਦੇ ਸਾਰੇ ਦੇ ਸਾਰੇ ਰੱਬ ਨੂੰ ਭਰਨਾ ਚਾਹੁੰਦਾ, ਪਰਮਾਤਮਾ ਨੂੰ ਪੂਰੇ ਦਾ ਪੂਰਾ ਮੈਂ ਜਾਣਨਾ ਚਾਹੁੰਦਾ। ਪਰ ਅੱਜ ਤੈਥੋਂ ਮੈਨੂੰ ਪਤਾ ਚੱਲਿਆ ਕਿ ਸਮੁੰਦਰ ਪਿਆਲੇ ਵਿੱਚ ਨਹੀਂ ਆਏਗਾ। ਐ ਬੱਚੇ, ਅੱਜ ਤੈਥੋਂ ਮੈਨੂੰ ਗਿਆਨ ਮਿਲਿਆ ਕਿ ਸਾਗਰ ਨੂੰ ਪਿਆਲੇ ਵਿੱਚ ਭਰਨ ਦੀ ਕੋਸ਼ਿਸ਼ ਕਰਨਾ ਵਿਅਰਥ ਹੈ, ਆਪਣੇ ਆਪ ਨੂੰ ਥਕਾਣਾ ਹੈ। ਸਾਗਰ ਪਿਆਲੇ ਵਿੱਚ ਨਹੀਂ ਆਏਗਾ। ਸੁਕਰਾਤ ਦੇ ਮੂੰਹੋਂ ਬੋਲ ਨਿਕਲੇ। ਭੋਲੇ ਸੁਭਾਅ ਵਿੱਚ ਇਸ ਬੱਚੇ ਨੇ ਪਿਆਲਾ ਸਮੁੰਦਰ ਦੇ ਵਿੱਚ ਵਗਾ ਮਾਰਿਆ ਔਰ ਆਖਿਆ, ਐ ਸਾਗਰ, ਜੇ ਤੂੰ ਮੇਰੇ ਪਿਆਲੇ 'ਚ ਨਹੀਂ ਆਉਂਦਾ ਤੇ ਚਲੋ ਨਾ ਸਹੀ, ਕਮ ਸੇ ਕਮ ਮੇਰਾ ਪਿਆਲਾ ਤੇ ਤੇਰੇ ਵਿੱਚ ਆ ਸਕਦਾ ਹੈ। ਕਹਿੰਦੇ ਨੇ ਸੁਕਰਾਤ ਉਸ ਦੇ ਪੈਰੀ ਪੈ ਗਿਆ, ਉਸ ਬੱਚੇ ਦੇ। 4.5 ਸਾਲ 5 ਸਾਲ ਦਾ ਇਹ ਬੱਚਾ ਉਹਦੇ ਪੈਰੀ ਪੈ ਗਿਆ। 80 ਸਾਲ ਦਾ ਬੁੱਢਾ ਸੰਤ ਸੁਕਰਾਤ ਕਹਿੰਦਾ, ਐ ਬਾਲਕ, ਮੈਂ ਬੜੇ ਬੜੇ ਗ੍ਰੰਥ ਪੜ੍ਹੇ, ਬੜੀ ਸਾਧਨਾ ਕੀਤੀ, ਇੱਕ ਰਾਜ਼ ਮੇਰੇ ਹੱਥੇ ਨਹੀਂ ਆਇਆ। ਅੱਜ ਤੇਰੀ ਇਸ ਘਟਨਾ ਤੋਂ ਮੇਰੇ ਹੱਥੇ ਇੱਕ ਰਾਜ਼ ਆ ਗਿਆ ਕਿ ਸਮੁੰਦਰ ਤੇ ਪਿਆਲੇ ਵਿੱਚ ਨਹੀਂ ਆਏਗਾ, ਪਿਆਲਾ ਸਮੁੰਦਰ ਦੇ ਵਿੱਚ ਆ ਸਕਦਾ ਹੈ। ਸਾਰੇ ਦਾ ਸਾਰਾ ਪ੍ਰਮਾਤਮਾ ਤੇ ਮੇਰੇ ਵਿੱਚ ਪ੍ਰਗਟ ਨਹੀਂ ਹੋ ਸਕਦਾ, ਪਰ ਮੈਂ ਸਾਰੇ ਦਾ ਸਾਰਾ ਉਹਦੇ ਚ ਲੀਨ ਹੋ ਸਕਦਾ। ਸਮਝ ਆ ਗਈ। ਕੋਈ ਅਗਰ ਕਹਿ ਦੇਵੇ ਇਹ ਸਾਰੇ ਦਾ ਸਾਰਾ ਸੂਰਜ ਮੇਰੇ ਘਰ ਦੇ ਕਮਰੇ 'ਚ, ਮੇਰੇ ਡਰਾਇੰਗ ਰੂਮ ਦੇ 'ਚ ਆਵੇ, ਜਿੱਥੇ ਮੈਂ ਬੈਠਾ, ਔਰ ਮੇਰੇ ਨਾਲ ਸੋਫੇ ਤੇ ਬੈਠੇ, ਇਹ ਸੂਰਜ ਜ਼ਮੀਨ ਨਾਲੋਂ ਹਜ਼ਾਰਾਂ ਗੁਣਾ ਵੱਡਾ ਇਹ ਸੂਰਜ ਤੇਰੇ ਕਮਰੇ 'ਚ ਕਿਸ ਤਰ੍ਹਾਂ ਆਵੇਗਾ? ਕਿਵੇਂ ਆਵੇਗਾ? ਤੇਰਾ ਕਮਰਾ ਰਹਿ ਵੀ ਸਕੇਗਾ? ਜੋ ਨੇੜੇ ਆਇਆ, ਤੂੰ ਰਹਿ ਵੀ ਸਕੇਗਾ? ਉਹਦੀ ਕਿਰਨ ਆ ਸਕਦੀ ਹੈ, ਉਸ ਦਾ ਨੂਰ ਆ ਸਕਦਾ ਹੈ, ਉਸ ਦਾ ਚਾਨਣਾ ਆ ਸਕਦਾ ਹੈ। ਸਾਰੇ ਦਾ ਸਾਰਾ ਸੂਰਜ ਤੇਰੇ ਘਰ ਵਿੱਚ ਨਹੀਂ ਆ ਸਕਦਾ। ਪਰਮਾਤਮਾ ਦਾ ਚਾਨਣਾ ਤੇਰੇ ਅੰਦਰ ਪ੍ਰਗਟ ਹੋ ਸਕਦਾ ਹੈ, ਸਾਰੇ ਦਾ ਸਾਰਾ ਪਰਮਾਤਮਾ ਤੇਰੇ ਹਿਰਦੇ 'ਚ ਕਿਸ ਤਰ੍ਹਾਂ ਪ੍ਰਗਟ ਹੋਵੇਗਾ? ਸੂਰਜ ਆਪਣਾ ਨੂਰ ਘਰ ਤੱਕ ਪਹੁੰਚਾਉਂਦਾ ਹੈ ਕਿਰਨਾਂ ਦੇ ਰਾਹੀਂ, ਪਰਮਾਤਮਾ ਆਪਣਾ ਪ੍ਰਕਾਸ਼ ਹਿਰਦੇ ਤੱਕ ਪਹੁੰਚਾਉਂਦਾ ਹੈ ਗੁਣਾਂ ਦੇ ਰਾਹੀਂ। ਘਰ ਵਿੱਚ ਜੋ ਚਾਨਣਾ ਹੈ ਸੂਰਜ ਦਾ ਹੈ, ਹਿਰਦੇ ਦੇ ਜੋ ਗੁਣ ਨੇ ਪਰਮਾਤਮਾ ਦੇ ਨੇ। ਸਭ ਗੁਣ ਤੇਰੇ ਮੈਂ ਨਾਹੀ ਕੋਇ। ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਗੁਣ ਤੇ ਤੇਰੇ, ਕੋਈ ਮੇਰੇ ਥੋੜ੍ਹੀ ਨੇ। ਗੁਣ ਪਰਮਾਤਮਾ ਰੂਪੀ ਸੂਰਜ ਦੀ ਕਿਰਨ ਹੈ, ਔਰ ਗੁਣਾਂ ਤੋਂ ਹੀ ਪਤਾ ਚੱਲੇਗਾ ਇਹ ਬੰਦਾ ਧਾਰਮਿਕ ਹੈ ਕਿ ਨਹੀਂ। ਸਭ ਗੁਣ ਤੇਰੇ ਮੈਂ ਨਾਹੀ ਕੋਇ, ਵਿਣ ਗੁਣ ਕੀਤੇ ਭਗਤ ਨਾ ਹੋਏ। ਭਗਤੀ ਤੇ ਗੁਣਾਂ ਤੇ ਖੜੀ ਹੈ, ਤੇ ਗੁਣ ਤੇ ਪ੍ਰਭੂ ਸਾਰੇ ਦੇ ਸਾਰੇ ਤੇਰੇ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਜੇ ਮੈਂ ਉਸ ਪ੍ਰਮਾਤਮਾ ਨੂੰ ਜਾਣ ਵੀ ਲਿਆ ਤੇ ਮੈਂ ਕਹਿਣਾ ਨਹੀਂ, ਮੈਂ ਵਰਣਨ ਨਹੀਂ ਕਰਨਾ। ਕਿਉਂ? ਜਾਣਿਆ ਤੇ ਕਹਿ ਦੋ, ਹੋਰ ਕਈਆਂ ਨੂੰ ਪਤਾ ਚੱਲ ਜਾਏਗਾ। ਪਰ ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ, ਜੇ ਹਉ ਜਾਣਾ ਆਖਾਂ ਨਾਹੀ। ਜੇ ਮੈਂ ਜਾਣ ਵੀ ਲਿਆ, ਮੈਂ ਕਹਿਣਾ ਨਹੀਂ। ਕਿਉਂ? ਕਹਿ ਦੋ ਬਾਦਸ਼ਾਹ। ਤੋ ਮਹਾਰਾਜ ਕਹਿੰਦੇ ਨੇ, ਕਹਿਣਾ ਕਥਨ ਨਾ ਜਾਈ, ਉਹ ਮੇਰੀ ਕਥਨੀ ਚ ਨਹੀਂ ਆਉਂਦਾ। ਮੈਂ ਕਿਤਨਾ ਵੀ ਆਖਾਂ, ਉਹ ਮੇਰੇ ਕਹਿਣੇ ਦੇ ਵਿੱਚ ਬੰਦ ਨਹੀਂ ਆਉਂਦਾ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਫਰਮਾਨ ਕਰਦੇ ਨੇ, ਕਿਆ ਹਉ ਕਥੀ ਕਥੇ ਕਥ ਦੇਖਾ, ਮੈਂ ਅਕਥ ਨਾ ਕਥਨਾ ਜਾਈ। ਮੈਂ ਕਥਨ ਕਰ ਕਰਕੇ ਵੇਖ ਲਿਆ, ਉਹ ਮੇਰੀ ਕਥਨੀ ਦੇ ਚ ਨਹੀਂ ਆਉਂਦਾ, ਕਹਿਣੇ ਦੇ ਚ ਨਹੀਂ ਆਉਂਦਾ।